ਸਭ ਤੋਂ ਪਹਿਲਾਂ ਨਾ ਜਦੋਂ waheguru ਪਰਮਾਤਮਾ ਬਹੁਤ ਖੁਸ਼ ਹੁੰਦਾ ਆ ਨਾ, ਤੇ ਗੁਰੂ ਮਿਲਾਉਂਦਾ ਆ, ਗੁਰੂ ਦੀ ਸੰਗਤ ਮਿਲਾਉਂਦਾ ਆ। ਜਿੱਦਾਂ ਭਾਈ ਲਹਿਣਾ ਜੀ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਿਲੇ, ਗੁਰੂ ਪਾਤਸ਼ਾਹ ਦੀ ਸੰਗਤ ਮਿਲੀ, ਇੱਦਾਂ ਹੀ ਆਪਾਂ ਨੂੰ ਪਰਮਾਤਮਾ ਜਦੋਂ ਖੁਸ਼ ਹੋਇਆ ਨਾ, ਸਾਨੂੰ ਪੂਰਾ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਮਿਲਾਤਾ, ਗੁਰੂ ਦੀ ਸੰਗਤ ਦੇ ਨਾਲ ਮਿਲਾ ਦਿੱਤਾ, ਮੈਲੇ ਮਨ ਨੂੰ ਮਿਲਾ ਦਿੱਤਾ। ਜਿੱਦਾਂ ਆਪਾਂ ਬਹੁਤ ਵਿਕਾਰਾਂ ਵਿੱਚ ਡੁੱਬੇ ਹੋਏ ਸੀ, ਜਨਮਾਂ ਜਨਮ ਤੋਂ ਭਟਕ ਕੇ ਆਉਂਦੇ ਪਏ ਸੀ, ਗੁਰੂ ਪਾਤਸ਼ਾਹ ਨੇ ਤਰਸ ਕੀਤਾ, ਪੂਰੇ ਗੁਰੂ ਦੇ ਨਾਲ ਮਿਲਾ ਦਿੱਤਾ। ਜਦੋਂ ਆਪਾਂ ਸੰਗਤ 'ਚ ਆਏ ਨਾ, ਸੰਗਤ 'ਚ ਆਣ ਕੇ ਜਦੋਂ ਆਪਾਂ ਨੂੰ ਬਾਣੀ ਦੀ ਵਿਚਾਰ ਦੇ ਨਾਲ ਗੁਰੂ ਸਾਹਿਬ ਜੀ ਨੇ ਬੋਲਿਆ, ਗੁਰਸਿੱਖਾਂ ਦੇ ਰਾਹੀਂ ਚਰਨ ਧੂੜ ਦੀ ਬਖਸ਼ਿਸ਼ ਕੀਤੀ, ਸੰਗਤ ਬਾਰੇ ਮਹਾਨਤਾ ਸਮਝਾਈ, ਨਾਮ ਜਪਾਇਆ, ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ, waheguru ਦੀ ਕਿਰਪਾ ਦੇ ਨਾਲ ਜਦੋਂ ਆਪਾਂ ਸੰਗਤ ਵਿੱਚ ਆਏ, ਆਪਣਾ ਮਨ ਜਿਹੜਾ ਸੀ ਹੌਲੀ ਹੌਲੀ ਜਿਹੜਾ ਆ ਨਾ, ਉਹ ਜਿਹੜਾ ਵਿਕਾਰਾਂ ਦੇ ਨਾਲ, ਵਿਸ਼ੇ ਵਿਕਾਰਾਂ ਦੇ ਨਾਲ ਭਰਿਆ ਹੋਇਆ ਸੀ, ਅੰਦਰੋਂ ਸੰਗਤ ਕਰਨ ਦੇ ਨਾਲ, ਨਾਮ ਜਪਣ ਦੇ ਨਾਲ ਜਦੋਂ ਨਿਰਮਲ ਹੋਣਾ ਸ਼ੁਰੂ ਹੋ ਗਿਆ ਨਾ, ਫਿਰ ਅੰਦਰੋਂ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹ ਬੇਨਤੀਆਂ ਜੋ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ। ਜਦੋਂ ਇੱਕ ਅਵਸਥਾ ਆਉਂਦੀ ਆ, ਗੁਰੂ ਸਾਹਿਬ ਜੀ ਅੱਜ ਆਪਾਂ ਨੂੰ ਸ਼ਬਦ ਦੇਣ ਜਾ ਰਹੇ ਆ। ਗੁਰੂ ਸਾਹਿਬ ਜੀ ਇੱਕ ਅਵਸਥਾ ਜਦੋਂ ਆਉਂਦੀ ਆ, ਨਾਮ ਜਪ ਜਪ ਕੇ ਤੇ ਅੰਦਰੋਂ ਇੱਕ ਪੁਕਾਰ ਨਿਕਲਦੀ ਆ, ਗੋਬਿੰਦਾ ਗੁਣ ਗਾਉ ਦਿਆਲਾ, ਹੇ ਮੇਰੇ waheguru ਪਰਮਾਤਮਾ ਦਇਆਲ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਕਿ ਮੈਂ ਤੇਰੇ ਸਦਾ ਹੀ ਗੁਣ ਗਾਉਂਦਾ ਰਵਾਂ। ਕਿਉਂਕਿ ਜਦੋਂ waheguru ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਸੰਗਤ ਕਰਨ ਦੇ ਨਾਲ ਗੁਰੂ ਸਾਹਿਬ ਜੀ ਆਪਣਾ ਨਾਮ ਜਪਾਉਂਦੇ ਆ ਨਾ, ਮਨ ਜਿਹੜਾ ਆ ਮੈਲਾ ਹੀ ਬੜੇ ਚਿਰਾਂ ਦਾ, ਵਿਕਾਰਾਂ ਦੇ ਨਾਲ ਭਰਿਆ ਪਿਆ ਸੀ ਜਨਮਾਂ ਜਨਮਾਂ ਦਾ, ਉਹ ਜਦੋਂ ਸਾਫ਼ ਹੁੰਦਾ ਆ ਨਾ, ਤੇ ਆਪਣੇ ਆਪ ਹੀ ਫਿਰ ਮਨ ਦੀ ਪੁਕਾਰ, ਆਤਮਾ ਦੀ ਪੁਕਾਰ ਨਿਕਲਦੀ ਆ ਕਿ ਹੇ ਮੇਰੇ waheguru, ਮੈਨੂੰ ਆਪਣਾ ਨਾਮ ਦੇ, ਮੈਂ ਤੇਰਾ ਨਾਮ ਹੀ ਜਪਣਾ ਚਾਹੁੰਦਾ ਆ। ਕਿਉਂਕਿ ਉਸ ਨਾਮ ਦੇ ਵਿੱਚ ਰਸ ਆਉਂਦਾ ਆ। ਜਦੋਂ ਰਸ ਆਉਂਦਾ ਆ ਨਾ, ਫਿਰ ਪੁਕਾਰ ਨਿਕਲਦੀ ਆ waheguru ਅੱਗੇ, ਆਪਣੇ ਗੁਰੂ ਅੱਗੇ, ਕਿ ਮੈਨੂੰ ਆਪਣਾ ਨਾ ਨਾਮ ਦੇ। ਕਿਉਂਕਿ ਇਹਦੇ ਨਾਲ ਨਾ ਜਦੋਂ ਨਾਮ ਦੇ ਨਾਲ ਪਿਆਰ ਪੈਂਦਾ ਆ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਫਿਰ ਇਹ ਪੁਕਾਰ ਆਪਣੇ ਆਪ ਹੀ ਨਿਕਲਦੀ ਆ। ਤੇ ਗੁਰੂ ਸਾਹਿਬ ਜੀ ਆਪਾਂ ਨੂੰ ਇੱਥੇ ਬੇਨਤੀਆਂ ਸਮਝਾਉਂਦੇ ਪਏ, ਕਰਦੇ ਵੀ waheguru ਆਪਾਂ ਨੂੰ ਸਿਖਾਉਂਦੇ ਪਏ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣਾ ਗੁਰੂ waheguru ਸਿਖਾਉਂਦਾ ਪਿਆ ਕਿ ਤੂੰ ਆਪਣੇ ਗੁਰੂ ਨੂੰ ਬੇਨਤੀਆਂ ਕਰ, waheguru ਨੂੰ ਸਿਖਾਉਂਦੇ ਪਏ ਕਿ ਤੂੰ ਕਿ ਜਿਹੜਾ waheguru ਮੈਂ ਤੇਰੇ ਜਿਹੜੇ ਗੁਣ ਆ ਨਾ ਗਾਉਂਦਾ ਰਵਾਂ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਆ, ਦਰਸ਼ਨ ਦੇਹੋ ਪੂਰਨ ਕਿਰਪਾਲਾ ਰਹਾਉ, ਕਿ ਹੇ ਪੂਰਨ ਕਿਰਪਾਲ ਮੈਨੂੰ ਨਾ ਆਪਣਾ ਦਰਸ਼ਨ ਦੇ।
ਜਦੋਂ ਬੰਦਾ ਨਾਮ ਜਪਦਾ ਹੈ ਨਾ, ਵਾਹਿਗੁਰੂ ਜਦੋਂ ਨਾਮ ਜਪਾਉਂਦਾ ਆ, ਮਨ ਨਿਰਮਲ ਹੋਣਾ ਸ਼ੁਰੂ ਹੋ ਜਾਂਦਾ ਆ। ਫਿਰ ਅੰਦਰੋਂ ਨਾ ਦਰਸ਼ਨਾਂ ਵਾਲੀ ਅਵਸਥਾ ਬਣਨੀ ਸ਼ੁਰੂ ਹੋ ਜਾਂਦੀ ਆ। ਤੇ ਜਦੋਂ ਦਰਸ਼ਨਾਂ ਵਾਲੀ ਅਵਸਥਾ ਬਣਦੀ ਆ ਨਾ, ਤੇ ਗੁਰੂ ਪਾਤਸ਼ਾਹ ਨੂੰ ਫਿਰ ਆਪਣੇ ਆਪ ਹੀ ਅੰਦਰੋਂ ਬੇਨਤੀ ਜਿਹੜੀ ਪੁਕਾਰ ਆ ਨਾ ਨਿਕਲਦੀ ਆ। ਮਨ ਜਿਹੜਾ ਸੀ ਉਹ ਸਾਫ਼ ਹੋਣਾ ਜਦੋਂ ਸ਼ੁਰੂ ਹੋ ਜਾਂਦਾ ਆ, ਨਿਰਮਲ ਹੋਣਾ ਸ਼ੁਰੂ ਹੋ ਜਾਂਦਾ ਨਾਮ ਜਪ ਜਪ ਕੇ। ਜਦੋਂ ਪਰਮਾਤਮਾ ਆਪਣਾ ਨਾਮ ਜਪਾਉਂਦਾ ਆ ਸੰਗਤ ਦੇ ਰਾਹੀਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ, ਤੇ ਫਿਰ ਇੱਕ ਪੁਕਾਰ ਨਿਕਲਦੀ ਆ ਕਿ ਵਾਹਿਗੁਰੂ ਮੈਨੂੰ ਤੂੰ ਨਾ ਆਪਣਾ ਦਰਸ਼ਨ ਦੇ, ਮੈਨੂੰ ਨਾ ਤੇਰਾ ਦਰਸ਼ਨ ਚਾਹੀਦਾ ਆ। ਕਿਉਂਕਿ ਜਦੋਂ ਨਾਮ ਜਪਾਉਂਦੇ ਆ ਨਾ ਗੁਰੂ ਸਾਹਿਬ ਜੀ, ਬੰਦਾ ਬੜੀਆਂ ਚੀਜ਼ਾਂ ਦੇ ਨਾਲ ਜੁੜਿਆ ਹੁੰਦਾ ਆ, ਵਿਸ਼ੇ ਵਿਕਾਰਾਂ ਦੇ ਨਾਲ, ਮਾਇਆ ਦੇ ਮੋਹ ਦੇ ਨਾਲ, ਪੰਜ ਚੋਰਾਂ ਦੇ ਨਾਲ। ਇਹਨਾਂ ਦੀ ਅਟੈਚਮੈਂਟ ਗੁਰੂ ਸਾਹਿਬ ਜੀ ਤੋੜ ਦਿੰਦੇ ਆ ਨਾਮ ਦੇ ਨਾਲ। ਨਾਮ ਦੀ ਇੰਨੀ ਤਾਕਤ ਆ। ਤੇ ਨਾਮ ਕੀ ਵਾਹਿਗੁਰੂ ਪਰਮਾਤਮਾ ਆ, ਆਤਮਾ ਜਿਹੜੀ ਆਪਣੀ ਜਿੰਦ ਆ। ਤੇ ਗੁਰੂ ਸਾਹਿਬ ਜੀ ਜਿਹੜਾ ਮਨ ਆ ਨਾ ਨਿਰਮਲ ਹੁੰਦਾ। ਮਨ ਨੂੰ ਕੀ ਚਾਹੀਦਾ ਆ? ਉਹਨੂੰ ਨਾਮ ਚਾਹੀਦਾ ਆ। ਕਿਉਂਕਿ ਇਹ ਸਾਰੀ ਬਖਸ਼ਿਸ਼ ਹੁੰਦੀ ਆ ਸੰਗਤ ਵਿੱਚ ਆਣ ਕੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ। ਤੇ ਸੰਗਤ ਵਿੱਚ ਆਪਾਂ ਜਦੋਂ ਆਉਂਦੇ ਆ ਤੇ ਉੱਥੇ ਜਦੋਂ ਗੁਰਸਿੱਖ ਪਿਆਰੇ ਆਏ ਹੁੰਦੇ ਆ ਤੇ ਇਸ ਚਰਨ ਧੂੜ ਮਿਲਦੀ ਆ, ਬਾਣੀ ਦੇ ਵਿਚਾਰ ਦੇ ਰਾਹੀਂ ਪਤਾ ਲੱਗਦਾ ਆ ਜਿਹੜਾ ਜਨਮਾਂ ਜਨਮਾਂ ਤੋਂ ਭਟਕਿਆ ਪਿਆ ਸੀ, ਬਾਹਰ ਮੁਖੀ ਸੀ ਮਨ। ਫਿਰ ਗੁਰੂ ਸਾਹਿਬ ਜੀ ਜਦੋਂ ਨਾਮ ਜਪਾਉਂਦੇ ਆ, ਉਹਦੇ ਅੰਦਰ ਮਨ ਦੇ ਅੰਦਰ ਇੱਕ ਤੜਪ ਪੈਦਾ ਹੁੰਦੀ ਹੈ ਕਿ ਹੁਣ ਮੈਨੂੰ ਨਾਮ ਹੀ ਚਾਹੀਦਾ ਹੈ ਤੇਰਾ, ਕਿਉਂਕਿ ਰਸ ਆਉਣ ਲੱਗਦਾ ਆ, ਬਾਕੀ ਚੀਜ਼ਾਂ ਨਾਲ ਅਟੈਚਮੈਂਟ ਟੁੱਟ ਜਾਂਦੀ ਆ। ਫਿਰ ਦਰਸ਼ਨਾਂ ਦੀ ਅੰਦਰੋਂ ਪੁਕਾਰ ਨਿਕਲਦੀ ਹੈ ਕਿ ਹੇ ਮੈਨੂੰ ਵਾਹਿਗੁਰੂ ਪਰਮਾਤਮਾ ਤੂੰ ਨਾ ਮੈਨੂੰ ਆਪਣਾ ਦਰਸ਼ਨ ਦੇ। ਗੁਰੂ ਸਾਹਿਬ ਜੀ ਅੱਗੇ ਕਹਿੰਦੇ ਆ, ਕਰ ਕਿਰਪਾ ਤੁਮ ਹੀ ਪ੍ਰਤਪਾਲਾ, ਕਿ ਹੇ ਗੋਬਿੰਦ ਤੂੰ ਹੀ ਕਿਰਪਾ ਕਰਕੇ ਅਸਾਂ ਜੀਵਾਂ ਦੀ ਨਾ ਪਾਲਣਾ ਕਰਦਾ ਆ। ਕਿ ਹੇ ਵਾਹਿਗੁਰੂ ਪਰਮਾਤਮਾ ਤੂੰ ਹੀ ਕਿਰਪਾ ਕਰਕੇ ਅਸਾਂ ਜੀਵਾਂ ਦੀ ਪਾਲਣਾ ਕਰਦਾ ਆ। ਤੇ ਆਪਾਂ ਨੂੰ ਪਤਾ ਹੀ ਆ, ਗੁਰੂ ਸਾਹਿਬ ਜੀ ਰੋਜ਼ ਹੀ ਕਹਿੰਦੇ ਆ ਕਿ ਆਪਣਾ ਜਿਹੜਾ ਮਾਂ ਪਿਓ ਵਾਹਿਗੁਰੂ ਪਰਮ ਪਿਤਾ ਪਰਮਾਤਮਾ ਹੀ ਆ, ਸਾਰਿਆਂ ਦੀ ਪਾਲਣਾ ਕਰਦਾ ਹੈ। ਰਿਜ਼ਕ ਕੌਣ ਦੇਣ ਦਿਆ? ਵਾਹਿਗੁਰੂ ਪਰਮਾਤਮਾ ਹੀ ਦੇਣ ਦਿਆ ਆ, ਜਿਹੜਾ ਪੱਥਰਾਂ ਵਿੱਚ ਵੀ ਦੇਣ ਦਿਆ ਆ ਕੀੜਿਆਂ ਨੂੰ, ਤੇ ਉਹ ਪਾਲਣਾ ਕਰਦਾ ਆ। ਤੇ ਆਪਾਂ ਫਿਕਰ ਕਰਦੇ ਰਹਿੰਦੇ ਆ ਕਿ ਸਾਡਾ ਕੀ ਬਣੂਗਾ, ਤੇ ਪਰ ਗੁਰੂ ਪਾਤਸ਼ਾਹ ਆਪ ਹੀ ਸਾਰਾ ਕੁਝ ਜਿਹੜੀ ਪਾਲਣਾ ਕਰਦੇ ਆ, ਸਵਾਸਾਂ ਦੀ ਪਾਲਣਾ ਵੀ, ਜਿਹੜਾ ਸਵਾਸਾਂ ਦੀ ਸੰਭਾਲ ਵੀ ਵਾਹਿਗੁਰੂ ਆਪ ਹੀ ਕਰਦਾ ਆ। ਤੇ ਜੇ ਆਪਾਂ ਦੇਖਿਆ ਜਾਈਏ ਕਿ ਜਦੋਂ ਬੰਦੇ ਦਾ ਮਨ ਨਹੀਂ ਨਾ ਟਿਕਦਾ ਤੇ ਅੰਦਰਲੇ ਤੌਰ ਤੇ ਦੇਖਿਆ ਜਾਵੇ ਤੇ ਵਾਹਿਗੁਰੂ ਆਪ ਹੀ ਸੰਭਾਲ ਕਰਦਾ ਹੈ, ਗੁਰੂ ਸਾਹਿਬ ਜੀ ਆਪ ਹੀ ਸੰਭਾਲ ਕਰਦੇ ਆ। ਜਦੋਂ ਮਨ ਨਹੀਂ ਟਿਕਦਾ ਫਿਰ ਆਪਾਂ ਬੇਨਤੀਆਂ ਕਰਦੇ ਆ ਗੁਰੂ ਸਾਹਿਬ ਜੀ ਨੂੰ ਕਿ ਗੁਰੂ ਪਾਤਸ਼ਾਹ ਮਨ ਨਹੀਂ ਟਿਕਦਾ। ਤੇ ਗੁਰੂ ਪਾਤਸ਼ਾਹ ਫਿਰ ਜਦੋਂ ਬਹੁਤ ਜ਼ਿਆਦਾ ਅੰਦਰ ਵਿਚਾਰਾਂ ਦਾ ਖਿਲਾਰਾ ਪਿਆ ਹੁੰਦਾ ਆ, ਗੁਰੂ ਸਾਹਿਬ ਜੀ ਉੱਥੇ ਵੀ ਰੱਖਿਆ ਕਰਦੇ ਆ, ਉੱਥੇ ਵੀ ਪਾਲਣਾ ਕਰਦੇ ਆ। ਇਕੱਲੇ ਜੀਵ ਦੀ ਅੰਦਰ ਜਿਹੜਾ ਮਨ ਹੈ ਨਾ ਭਟਕਿਆ ਹੋਇਆ, ਉੱਥੇ ਅੰਦਰ ਬੇਨਤੀਆਂ ਜਦੋਂ ਨਿਕਲਦੀਆਂ ਆ ਤੇ ਉਸ ਵਿਚਾਰਾਂ ਤੋਂ ਗੁਰੂ ਸਾਹਿਬ ਜੀ ਆਪ ਹੀ ਬਚਾਉਂਦੇ ਆ ਕਿ ਵਾਹਿਗੁਰੂ ਉੱਥੇ ਵੀ ਪਾਲਣਾ ਕਰਦਾ ਆ।
ਅੱਗੇ ਗੁਰੂ ਸਾਹਿਬ ਜੀ ਕਹਿੰਦੇ ਆ, ਜੀਉ ਪਿੰਡ ਸਭ ਤੁਮਰਾ ਮਾਲਾ, ਕਿ ਇਹ ਜਿਹੜਾ ਜਿੰਦ ਆ, ਇਹ ਜਿਹੜਾ ਸਰੀਰ ਆ, ਸਭ ਕੁਝ ਤੇਰਾ ਹੀ ਦਿੱਤਾ ਆ, ਤੇਰੀ ਰਾਸ ਪੂੰਜੀ ਆ। ਕਿ ਜਿਹੜੀ ਆਪਣਾ ਸਰੀਰ ਆ, ਜਿਹੜੀ ਇਹ ਜਿੰਦ ਆ, waheguru ਪਰਮਾਤਮਾ ਨੇ ਆਪਾਂ ਨੂੰ ਦਿੱਤਾ ਆ। ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਆਪਾਂ ਨੂੰ ਅੱਜ ਮਨੁੱਖਾ ਜਨਮ ਮਿਲਿਆ ਆ। ਤੇ waheguru ਨੇ ਆਪਾਂ ਮਨੁੱਖਾ ਜਨਮ ਕਿਉਂ ਦਿੱਤਾ ਆ? waheguru ਦੇ ਨਾਲ ਮਿਲਣ ਦੇ ਨਾਲ ਹੀ waheguru ਨੇ ਦਿੱਤਾ ਆ ਨਾ। ਬਹੁਤ ਜਨਮ ਵਿਛੜੇ ਤੇ ਮਾਰ ਲਓ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਇਹ ਜਿਹੜੀ ਹੁਣ ਆਪਾਂ ਨੂੰ ਜਿੰਦ ਮਿਲੀ ਆ, ਜਿਹੜਾ ਸਰੀਰ ਮਿਲਿਆ ਹੈ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਨਾਨਕ ਕਹਿ ਕਰ ਕੇਵਲ ਨਾਮ। ਕਿਉਂਕਿ ਦੇਖਿਆ ਜਾਵੇ waheguru ਭਗਤ ਜਨ ਜਿੰਨੇ ਵੀ ਹੋਏ ਆ, ਅਸੰਖ ਭਗਤ ਆ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਤੇ ਜੇ ਆਪਾਂ ਜੇ ਦੇਖੀਏ ਬਾਣੀ ਵਿੱਚ ਜਿੰਨਾ ਭਗਤਾਂ ਦੀ ਬਾਣੀ ਦਰਜ ਆ ਨਾ, ਸਾਰਿਆਂ ਨੇ ਨਾਮ ਜਪਿਆ ਆ। ਨਾਮ ਦੇ ਰਾਹੀਂ ਉਸ waheguru ਪਰਮਾਤਮਾ ਦੀ ਪ੍ਰਾਪਤੀ ਹੋਈ ਆ। ਕੋਈ ਬਿਨਾਂ ਨਾਮ ਤੋਂ ਨਹੀਂ waheguru ਦੇ ਘਰ ਪਹੁੰਚਿਆ, ਸੱਚਖੰਡ ਗਿਆ। ਨਾਮ ਜਪਣਾ ਹੀ ਪੈਣਾ ਆ ਤੇ ਨਾਮ ਹੀ ਆਪਣਾ ਸਹਾਰਾ ਆ ਤੇ ਨਾਮ ਦੇ ਰਾਹੀਂ ਸਾਰੀਆਂ ਬਖਸ਼ਿਸ਼ਾਂ ਹੁੰਦੀਆਂ ਆ। ਤੇ ਜਿਹੜੀ ਆ ਸਰੀਰ ਹੈ, ਆਪਾਂ ਸਮਝਦੇ ਆ ਕਿ ਆਪਾਂ ਕਾਰੋਬਾਰ ਕਰ ਲਏ, ਬੱਚੇ ਜੰਮ ਲਏ, ਉਹਨਾਂ ਦੀ ਫਿਕਰ ਕਰ ਲਈ, ਆਉਣ ਵਾਲੇ ਸਮੇਂ ਦੀ ਫਿਕਰ ਕਰ ਲਈ, ਆਪਾਂ ਸਮਝਦੇ ਇਹੀ ਸਾਡੀ ਜ਼ਿੰਦਗੀ ਆ। ਪਰ ਇਹਦੇ ਤੋਂ ਅੱਗੇ ਵੀ ਹੈਗਾ ਆ। ਪਰ ਇਹਦੀ ਸੋਝੀ waheguru ਜਦੋਂ ਬਖਸ਼ਿਸ਼ ਕਰਦਾ ਸੰਗਤ ਵਿੱਚ ਆਣ ਕੇ ਹੀ ਹੁੰਦੀ ਆ, ਬਾਣੀ ਦੇ ਵਿਚਾਰ ਦੇ ਰਾਹੀਂ ਹੀ ਹੁੰਦੀ ਆ। ਜਦੋਂ ਗੁਰੂ ਸਾਹਿਬ ਜੀ ਦੀ ਬਾਣੀ ਅੰਦਰ ਜਾਂਦੀ ਆ ਨਾ, ਜਦੋਂ ਬਾਣੀ ਅੰਦਰ ਜਾਂਦੀ ਆ, ਫਿਰ ਮਨ ਨੂੰ ਚੋਟ ਲੱਗਦੀ ਆ। ਚੋਟ ਲੱਗਦੀ, ਫਿਰ ਮਨ ਨੂੰ ਪਤਾ ਲੱਗਦਾ ਕਿ ਮੈਂ ਕੀ ਕਰਨ ਆਇਆ। ਮੇਰਾ ਜਿਹੜਾ ਇਹ ਜਨਮ ਜਿਹੜਾ waheguru ਪਰਮਾਤਮਾ ਨੇ ਮੈਨੂੰ ਜਿਹੜਾ ਸਰੀਰ ਦਿੱਤਾ ਆ, ਇਹਦਾ waheguru ਦੀ ਪ੍ਰਾਪਤੀ ਦੇ ਲਈ ਦਿੱਤਾ ਆ, waheguru ਨੂੰ ਮਿਲਣ ਦੇ ਲਈ ਦਿੱਤਾ ਆ। ਕਿਉਂਕਿ ਆਪਾਂ ਨੂੰ ਪਤਾ ਹੀ ਆ, ਜੋ ਇਨਸਾਨ ਕਰਦਾ ਪਿਆ, ਜੋ ਪਸ਼ੂ ਕਰਦੇ ਉਹ ਇਨਸਾਨ ਵੀ ਕਰਦਾ ਆ। ਬੱਚੇ ਤਾਂ ਉਹਨਾਂ ਦੇ ਹੀ ਆ, ਸਾਰਾ ਕੁਝ ਤਾਂ ਉਹਨਾਂ ਦੇ ਵੀ ਆ, ਆਪਣੇ ਵੀ ਆ। ਫਰਕ ਕੀ ਆ? ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਉੱਠਦੇ ਆ ਉਹ ਵੀ, ਆਪਾਂ ਵੀ ਉੱਠਦੇ ਆ, ਸੌਂਦੇ ਆ ਉਹ ਵੀ ਸੌਂਦੇ ਆ, ਖਾਂਦੇ ਆ ਆਪਾਂ ਵੀ ਖਾਂਦੇ, ਉਹ ਵੀ ਖਾਂਦੇ ਆ। ਫਰਕ ਕੀ ਆ? ਫਰਕ ਇਹੀ ਆ ਕਿ ਆਪਾਂ ਨੂੰ ਮਨੁੱਖਾ ਸਰੀਰ ਮਿਲਿਆ ਆ। ਮਨੁੱਖਾ ਸਰੀਰ ਮਿਲਿਆ ਆ ਤੇ ਆਪਾਂ ਨੂੰ ਇਹੀ waheguru ਨਾਮ ਜਪਣ ਦਾ ਜਿਹੜਾ ਸੁਭਾਅ ਦਾ ਜਿਹੜਾ ਮੌਕਾ ਆ ਨਾ, ਇਸ ਸਰੀਰ ਵਿੱਚ ਹੀ ਮਿਲਿਆ ਆ। ਇਸ ਕਰਕੇ waheguru ਜਿਹੜਾ ਪਰਮਾਤਮਾ ਨੇ ਆਪਾਂ ਨੂੰ ਜਿੰਦ ਜਿਹੜਾ ਸਰੀਰ ਦਿੱਤਾ ਹੈ ਨਾ, ਸਾਰਾ waheguru ਦਾ ਹੀ ਆ। ਤੇ ਆਪਾਂ ਸਮਝ ਕੇ ਬੈਠੇ ਆਪਣਾ, ਆਪਾਂ ਸਰੀਰ ਛੱਡਣ ਨੂੰ ਤਿਆਰ ਨਹੀਂ ਆ, ਆਪਣੀ ਅਟੈਚਮੈਂਟ ਹੀ ਇੰਨੀ ਆ। ਹਾਰ ਸ਼ਿੰਗਾਰ ਕਰਨੇ ਆ, ਹਜੇ ਫੈਸ਼ਨ ਕਰਨਾ ਆ, ਬੜਾ ਕੁਝ ਕਰਨਾ ਆ, ਬਿਊਟੀ ਪਾਰਲਰ ਜਾਣਾ, ਸਾਰਾ ਕੁਝ ਕਰਨਾ ਆ ਸਰੀਰ ਵਾਸਤੇ, waheguru ਵਾਸਤੇ ਤਾਂ ਕੁਛ ਨਹੀਂ ਕਰਨਾ।
ਤੇ ਗੁਰੂ ਪਾਤਸ਼ਾਹ ਕਹਿੰਦੇ ਆ ਕਿ ਭਾਈ ਇਹ ਸਾਰਾ ਕੁਝ ਤੇ waheguru ਆ, ਤੇ ਜਿਹਦੀ ਚੀਜ਼ ਹੋਵੇ ਨਾ ਫਿਰ ਉਹਨੂੰ ਸੌਂਪ ਦੇਣੀ ਚਾਹੀਦੀ ਆ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਗੁਰੂ ਪਾਤਸ਼ਾਹ ਜਦੋਂ ਨਾਮ ਜਪਾਉਂਦੇ, ਸੰਗਤ ਕਰਾਉਂਦੇ ਆ ਨਾ, ਸਰੀਰ ਨਾਲੋਂ ਤੋੜਦੇ ਆ, ਫਿਰ ਅੰਦਰੋਂ ਗੁਰੂ ਪਾਤਸ਼ਾਹ ਆਪ ਹੀ ਜਣਾ ਦਿੰਦੇ ਆ ਕਿ ਭਾਈ ਤੇਰਾ ਤੇ ਸਰੀਰ ਵੀ ਨਹੀਂ ਹੈਗਾ। ਤੇ ਗੁਰੂ ਸਾਹਿਬ ਜੀ ਇੱਥੇ ਆਪਾਂ ਨੂੰ ਸਮਝਾਉਂਦੇ ਆ ਕਿ ਜਿਹੜੀ ਇਹ ਸਰੀਰ ਆ, ਜਿਹੜੀ ਜਿੰਦ ਆ ਨਾ, ਆਤਮਾ waheguru ਪਰਮਾਤਮਾ ਦੀ ਇਹ ਜਿਹੜੀ ਆ ਨਾ, ਬੜਾ ਅਮੋਲਕ ਆ, ਇਹ ਉਹਦੀ ਦਿੱਤੀ ਹੋਈ ਆ। ਅੰਮ੍ਰਿਤ ਨਾਮ ਚਲੈ ਜਪ ਨਾਲਾ, ਜਿਹੜਾ waheguru ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਜਲ ਆ ਨਾ, ਸਦਾ ਜਪਿਆ ਕਰ waheguru ਦਾ, ਇਹ ਇੱਥੋਂ ਜੀਵਾਂ ਦੇ ਨਾਲ ਜਾਂਦਾ ਆ। ਗੁਰੂ ਸਾਹਿਬ ਜੀ ਹੁਣ ਆਪਾਂ ਰੋਜ਼ ਸੁਸਾਇਟੀਆਂ ਬਣੀਆਂ ਆ, ਜਾਪ ਕਰਦੇ ਆ, ਤੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਆਉਂਦਾ ਨਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ, ਮਨ ਨੂੰ ਕਹਿੰਦੇ ਗੁਰੂ ਸਾਹਿਬ ਜੀ ਊਹਾਂ ਨਾਮ ਤੇਰਾ ਸੰਗ ਸਹਾਈ। ਕਿਉਂਕਿ ਗੁਰੂ ਪਾਤਸ਼ਾਹ ਆਪਾਂ ਨੂੰ ਕਹਿੰਦੇ ਆ ਸਰੀਰ ਵੀ ਤੇਰਾ ਨਹੀਂ ਆ, waheguru ਪਰਮਾਤਮਾ ਦਾ ਪੰਜ ਤੱਤਾਂ ਦਾ ਮਿਲ ਜਾਣਾ ਆ, ਤੇ ਜਿਹੜੀ ਜਿੰਦ ਆਤਮਾ ਨੇ ਇਕੱਲੀ ਨੇ ਜਾਣਾ ਆ, ਤੇ ਉੱਥੇ ਜਪਿਆ ਹੋਇਆ ਨਾਮ ਹੀ ਸਹਾਰਾ ਆ ਆਪਣਾ, ਕਿਉਂਕਿ ਉੱਥੇ ਤਾਂ ਹੋਰ ਕੁਝ ਹੋਣਾ ਨਹੀਂ। ਮਨ ਮੁੱਕ ਜਾਂਦਾ ਆ, ਸਰੀਰ ਛੱਡਦਾ ਆ, ਜਮਦੂਤ ਉਹਦੇ ਨਾਲ ਆ ਜਾਂਦੇ ਆ। ਤੇ ਜਿਹੜਾ ਗੁਰਸਿੱਖ ਆ ਜਿਹਨੇ ਨਾਮ ਜਪਿਆ ਹੋਊਗਾ, ਤੇ ਫਿਰ ਉੱਥੇ ਐਂਡਲੇ ਸਮੇਂ ਤੇ ਨਾਮ ਨੇ ਸਹਾਈ ਹੋਣਾ ਆ। ਤੇ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਕਿਹਾ, ਪਰ ਆਪਾਂ ਗੁਰੂ ਸਾਹਿਬ ਜੀ ਦੀ ਗੱਲ ਨਹੀਂ ਮੰਨਦੇ, ਕਿਉਂਕਿ ਨਾਮ ਹੁਣ ਆਪਾਂ ਦੇਖਿਆ ਜਾਵੇ ਪਾਠ ਤਾਂ ਸਾਰੇ ਕਰ ਲੈਂਦੇ ਆ, ਕੰਠ ਵੀ ਬਹੁਤ ਗਿਆਨ ਇਕੱਠਾ ਕਰ ਲੂਗਾ ਬੰਦਾ, ਜਿਹੜਾ ਨਾਮ ਜਪਣਾ ਆ ਨਾ, ਨਾਮ ਨੂੰ ਯਾਦ ਕਰਨਾ ਬਹੁਤ ਔਖਾ ਆ। ਆਖਣ ਔਖਾ ਸਾਚਾ ਨਾਮ, ਬਾਕੀ ਚੀਜ਼ਾਂ ਤੇ ਬੰਦਾ ਯਾਦ ਕਰ ਲੂਗਾ, ਜਿਹੜਾ ਨਾਮ ਹੈ ਨਾ, ਨਾਮ ਨੂੰ ਬੰਦਾ ਭੁੱਲ ਜਾਂਦਾ ਆ। ਗੁਰੂ ਸਾਹਿਬ ਜੀ ਅੱਠੇ ਪਹਿਰ ਦੀ ਗੱਲ ਕਰਦੇ ਆ ਨਾ, ਸਾਸ ਸਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ। ਸਾਸ ਸਾਸ ਦੇ ਨਾਲ ਗੁਰੂ ਸਾਹਿਬ ਜੀ ਕਹਿੰਦੇ ਜੇ ਤੂੰ ਸਿਮਰਨ ਕਰੇਗਾ ਨਾ, ਮਨ ਦੇ ਅੰਦਰ ਜਿਹੜੀ ਉਹ ਹੈਗੀ ਆ ਨਾ ਮੈਲ, ਚਿੰਤਾ ਫਿਕਰ, ਉਹ ਫੇਰ ਹੀ ਮਿਟਣੀ ਆ। ਤੇ ਆਪਾਂ ਕਰਦੇ ਆ ਕਿ ਗੁਰੂ ਘਰੇ ਚਲ ਗਏ ਆ, 5-10 ਮਿੰਟ ਬੈਠੇ ਆ, waheguru ਕਰ ਲਿਆ ਜਾਂ ਪਰਿਕਰਮਾ ਕਰ ਲਈ ਤੇ ਆ ਗਏ, ਤੇ ਇੱਦਾਂ ਦੇ ਨਾਮ ਆਪਣੇ ਮਨ ਦੇ ਵਿੱਚ ਤਾਂ ਵਸਣਾ ਨਹੀਂ ਆ। ਮਨ ਦੇ ਵਿੱਚ ਤਾਂ ਜਨਮਾਂ ਜਨਮਾਂ ਦੇ ਸੰਸਕਾਰ ਵਸੇ ਪਏ ਆ, ਜਨਮਾਂ ਜਨਮਾਂ ਦੀ ਮੈਲ ਵਸੀ ਪਈ ਆ। ਉਹਨੂੰ ਕੱਢਣ ਵਾਸਤੇ ਜਿਹੜੀ ਸੂਖਸ਼ਮ ਤੋਂ ਸੂਖਸ਼ਮ ਚੀਜ਼ਾਂ ਪਈਆਂ, ਉਹ ਨਾਮ ਨੇ ਹੀ ਕੱਢਣੀਆਂ ਆ। ਤੇ ਜੇ ਆਪਾਂ ਦੇਖਿਆ ਜਾਈਏ ਕਿ ਜਦੋਂ ਗੁਰੂ ਪਾਤਸ਼ਾਹ ਨੇ ਇਸ ਵਾਰ ਜਦੋਂ ਕੈਂਪ ਲਵਾਇਆ ਸੀ, ਤੇ ਬੜੇ ਜਾਣਿਆਂ ਦਾ ਸੂਖਸ਼ਮ ਪ੍ਰੈਕਟੀਕਲ ਹੋਇਆ ਕਿ ਆਪਾਂ ਨੂੰ ਲੱਗਦਾ ਹੈ ਕਿ ਸਿਟਿੰਗ ਲਾ ਲਈ ਆ ਜੀ, ਸਿਟਿੰਗ ਸਮਾਗਮ 'ਤੇ ਚਲੇ ਗਏ, 2 ਘੰਟੇ ਸਿਟਿੰਗ ਲਾ ਲਈ, 3 ਘੰਟੇ ਲਾ ਲਈ, 4 ਘੰਟੇ ਲੱਗ ਗਈ। ਪਰ ਜਦੋਂ ਸਮਾਗਮ 'ਤੇ ਆਏ ਆ, ਪਤਾ ਲੱਗਦਾ ਹੈ ਕਿ ਭਾਵੇਂ 6 ਘੰਟੇ, 7 ਘੰਟੇ, 8 ਘੰਟੇ ਜਿੰਨਾ ਗੁਰੂ ਸਾਹਿਬ ਜੀ ਬਿਠਾਉਂਦੇ, ਉਹ ਇੱਦਾਂ ਲੱਗਦਾ ਕਿ ਹਜੇ ਤਾਂ ਸਿਮਰਨ ਦੀ ਹੋਰ ਲੋੜ ਆ, ਹਜੇ ਤਾਂ ਅੰਦਰ ਗੰਦ ਬਹੁਤ ਜ਼ਿਆਦਾ ਪਿਆ ਆ, ਸਿਮਰਨ ਦੇ ਨਾਲ ਹੀ ਨਿਕਲਣਾ ਆ।
ਤੇ ਗੁਰੂ ਸਾਹਿਬ ਜੀ ਨੇ ਐਵੇਂ ਥੋੜ੍ਹੀ ਕਿਹਾ ਕਿ ਅੱਠੇ ਪਹਿਰ ਨਾਮ ਜਪ। ਉਹ ਜਿਹੜਾ ਨਾਮ ਆ, ਨਾਮ ਨੇ ਮਨ ਵਿੱਚ ਵਸਣਾ। ਜਦੋਂ ਨਾਮ ਮਨ ਦੇ ਵਿੱਚ ਵਸਦਾ ਹੈ ਨਾ, ਗੁਰੂ ਸਾਹਿਬ ਜੀ ਨੇ ਉੱਪਰ ਕਿਹਾ ਨਾ, ਗੋਬਿੰਦਾ ਗੁਣ ਗਾਉ ਦਿਆਲਾ। ਜਦੋਂ ਮਨ ਜਿਹੜਾ ਨਾਮ ਜਿਹੜਾ ਮਨ ਦੇ ਵਿੱਚ ਵਸ ਜਾਂਦਾ ਹੈ ਨਾ, ਫਿਰ ਆਪਣੇ ਆਪ ਹੀ waheguru waheguru ਕਰਦਾ ਆ। ਫਿਰ ਉਹਨੂੰ ਜਿਹੜਾ ਨਾਮ ਹੈ ਨਾ ਮਿੱਠਾ ਲੱਗਦਾ ਆ, ਉਹਦਾ ਹੋਰ ਕੁਝ ਕਰਨ ਨੂੰ ਜੀਅ ਨਹੀਂ ਕਰਦਾ। ਤੇ ਗੁਰੂ ਸਾਹਿਬ ਜੀ ਆਪਾਂ ਨੂੰ ਕਹਿੰਦੇ ਆ, ਜਿਹੜੀ ਉਹਦਾ ਸਰੀਰ ਆ, ਜਿੰਦ ਆ, waheguru ਦੀ ਆ, ਤੇਰਾ ਕੁਝ ਨਹੀਂ ਆ, ਤੇਰਾ ਸਿਰਫ waheguru ਪਰਮਾਤਮਾ ਹੀ ਆ, ਉਹਦਾ ਨਾਮ ਹੀ ਆ ਜਿਹਨੇ ਤੇਰੇ ਨਾਲ ਜਾਣਾ ਆ। ਤੇ ਜਿਹੜਾ ਤੇਰਾ ਸਰੀਰ ਦੇ ਨਾਲ ਮੋਹ ਪਿਆ ਆ ਨਾ, ਗੁਰੂ ਸਾਹਿਬ ਜੀ ਕਹਿੰਦੇ ਆ ਕਿ ਇਸ ਮੋਹ ਨੇ ਹੀ ਅਗਲਾ ਜਨਮ ਆਪਾਂ ਨੂੰ ਦਿਵਾ ਦੇਣਾ ਆ, ਜੇ ਆਪਣੇ ਅੰਦਰ ਇਹ ਚੀਜ਼ ਰਹਿ ਗਈ, ਜੇ ਆਪਾਂ ਸਰੀਰ ਤੋਂ ਇੰਨਾ ਵੱਖਰੇ ਹੋਏ, ਜੇ ਸਰੀਰ ਦੇ ਨਾਲ ਹੀ ਮੋਹ ਆਪਾਂ ਪਾ ਕੇ ਬੈਠੇ ਆ। ਤੇ ਜਿਹੜਾ waheguru ਪਰਮਾਤਮਾ ਦਾ ਨਾਮ ਜਲ ਆ ਨਾ, ਅੰਮ੍ਰਿਤ ਜਿਹੜਾ ਨਾਮ ਜਲ ਆ, ਉਹੀ ਜਪਿਆ ਕਰ, ਗੁਰੂ ਸਾਹਿਬ ਜੀ ਕਹਿੰਦੇ, ਉਹੀ ਆਪਣਾ ਸਹਾਈ ਆ, ਆਤਮਿਕ ਜੀਵਨ ਦੇਣ ਵਾਲਾ। ਕਿਉਂਕਿ ਜਦੋਂ ਬੰਦਾ ਨਾਮ ਜਪਦਾ ਆ ਨਾ, ਅੰਦਰੋਂ ਇੱਕ ਐਨਰਜੀ ਪੈਦਾ ਹੁੰਦੀ ਆ, waheguru waheguru waheguru, ਬੰਦੇ ਦੇ ਅੰਦਰ ਐਨਰਜੀ ਆਉਂਦੀ ਆ। ਤੇ ਜਦੋਂ waheguru ਪਰਮਾਤਮਾ ਦਾ ਨਾਮ ਇੰਨਾ ਸਟਰੋਂਗ ਹੈ ਕਿ ਜਦੋਂ ਗੁਰੂ ਸਾਹਿਬ ਜੀ ਜਪਾਉਂਦੇ ਆ ਨਾ, ਬੰਦਾ ਰਹਿੰਦਾ ਹੀ ਪੋਜ਼ੀਟਿਵ ਆ, ਚਾਹੇ ਉਹਨੂੰ ਜਿੰਨੇ ਮਰਜ਼ੀ ਦੁੱਖ ਆ ਜਾਣ, ਚੜ੍ਹਦੀ ਕਲਾ 'ਚ ਬੰਦਾ ਰਹਿੰਦਾ ਆ। ਸਭ ਤੋਂ ਪਹਿਲੀ ਤਾਂ ਇਹੀ ਗੱਲ ਆ। ਤੇ ਗੁਰੂ ਸਾਹਿਬ ਜੀ ਦੇ ਤਾਂ ਨਾਮ ਤਾਂ ਹੋਰ ਜਿੰਨਾ ਅੰਦਰ ਵਸਿਆ ਹੋਊਗਾ ਤੇ ਬਹੁਤ ਕੁਛ ਗੁਰੂ ਸਾਹਿਬ ਜੀ ਵਰਤਾਉਂਦੇ ਆ, ਕਿਉਂਕਿ ਗੱਲ ਤਾਂ ਸਾਰੀ ਅੰਦਰ ਦੀ ਆ, ਬਾਹਰੀ ਤਾਂ ਹੈਗੀ ਨਹੀਂ। ਤੇ ਗੁਰੂ ਸਾਹਿਬ ਜੀ ਜਦੋਂ ਨਾਮ ਜਪਾਉਂਦੇ ਆ, ਹਰ ਪਲ ਹਰ ਵਕਤ ਸਾਹਿਬ ਮੇਰਾ ਨੀਤ ਨਵਾਂ, ਤੇ ਸਾਹਿਬ ਜਿਹੜਾ ਮੇਰਾ ਨੀਤ ਨਵਾਂ ਆ ਨਾ, ਉਹਦੀ ਬਖਸ਼ਿਸ਼ ਵੀ ਨਵੀਂ ਆ। ਇੱਕ ਵਾਰੀ ਬੰਦਾ waheguru ਬੋਲਦਾ ਆ ਨਾ, ਦੂਜੀ ਵਾਰੀ ਜਦੋਂ ਗੁਰੂ ਸਾਹਿਬ ਜੀ ਬੁਲਾਉਂਦੇ ਆ ਨਾ, ਤੇ ਹੋਰ ਰੰਗ ਚੜ੍ਹਦਾ ਆ। ਇੱਕ ਇੱਕ ਵਾਰੀ waheguru ਬੋਲਿਆ, ਰੰਗ ਚੜ੍ਹਨਾ ਸ਼ੁਰੂ ਹੋ ਜਾਂਦਾ। waheguru ਦੀ ਇੰਨੀ ਬਖਸ਼ਿਸ਼ ਆ, ਇਹ ਨਾਮ ਦੀ ਇੰਨੀ ਤਾਕਤ ਆ। ਤੇ ਗੁਰੂ ਸਾਹਿਬ ਜੀ ਆਪਾਂ ਨੂੰ ਕਹਿੰਦੇ ਆ ਕਿ ਅੰਮ੍ਰਿਤ ਨਾਮ ਚੱਲੈ ਜਪ ਨਾਲਾ, ਕਿ ਇਹੀ ਇੱਥੋਂ ਜੀਵਾਂ ਦੇ ਨਾਲ ਜਾਂਦਾ ਆ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਆ, ਨਾਨਕ ਜਾਚੈ ਸੰਤ ਰਵਾਲਾ, ਕਿ ਨਾਨਕ ਵੀ ਗੁਰੂ ਦੇ ਚਰਨਾਂ ਦੀ ਧੂੜ ਮੰਗਦਾ ਆ। ਇਸ ਦੀ ਬਰਕਤ ਨਾਲ, ਬਖਸ਼ਿਸ਼ ਨਾਲ ਹਰ ਨਾਮ ਜਿਹੜਾ ਪ੍ਰਾਪਤ ਆ ਨਾ ਹੁੰਦਾ ਆ। ਗੁਰੂ ਸਾਹਿਬ ਜੀ ਹੁਣ ਆਪਾਂ ਨੂੰ ਸਿਖਾਉਂਦੇ ਆ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਗੁਰੂ ਸਾਹਿਬ ਜੀ ਚਰਨ ਧੂੜ ਦੀ ਗੱਲ ਮੰਗਦੇ ਪਏ ਆ ਕਿ ਚਰਨ ਧੂੜ ਦੇ ਵਿੱਚ ਇੰਨੀਆਂ ਬਖਸ਼ਿਸ਼ਾਂ ਵਾ, ਜਦੋਂ ਕਿਸੇ ਦਾ ਮਨ ਨਹੀਂ ਟਿਕਦਾ ਤੇ ਜਦੋਂ ਬੰਦਾ ਚਰਨ ਧੂੜ ਦੇ ਵਿੱਚ ਬੈਠਦਾ ਆ, ਮਨ ਟਿਕਾ ਦਿੰਦੇ ਗੁਰੂ ਸਾਹਿਬ ਜੀ। ਜਦੋਂ ਕਿਸੇ ਵੇਲੇ ਸੁਰਤੀ ਨਹੀਂ ਲੱਗਦੀ, ਚਰਨ ਧੂੜ ਦੇ ਵਿੱਚ ਸੁਰਤੀ ਵੀ ਲਵਾ ਦਿੰਦੇ ਗੁਰੂ ਸਾਹਿਬ ਜੀ, ਅੰਮ੍ਰਿਤ ਰਸ ਵੀ ਦੇ ਦਿੰਦੇ ਗੁਰੂ ਸਾਹਿਬ ਜੀ। ਦੁਨਿਆਵੀ ਤੌਰ ਤੇ ਦੇਖਿਆ ਜਾਵੇ ਤੇ ਗੁਰੂ ਸਾਹਿਬ ਜੀ ਦੀ ਚਰਨ ਧੂੜ ਦੇ ਵਿੱਚ ਤਾਂ ਹੱਥ ਜੋੜ ਕੇ ਬਾਹਰ ਬੈਠੀਆਂ ਪਈਆਂ ਰਿੱਧੀਆਂ ਸਿੱਧੀਆਂ, ਪਰ ਵੱਡੀਆਂ ਬਖਸ਼ਿਸ਼ਾਂ ਦੇਖਿਆ ਜਾਵੇ ਕਿ ਗੁਰੂ ਸਾਹਿਬ ਜੀ ਦੀ ਚਰਨ ਧੂੜ, ਜਿੱਦਾਂ ਪੰਜਵੇਂ ਪਾਤਸ਼ਾਹ ਕਿੰਨੇ ਬੈਠੇ ਪਿਆਰ ਦੇ ਨਾਲ ਚਰਨ ਧੂੜ ਲੈਂਦੇ ਆ, ਕੱਲੇ ਕੱਲੇ ਜੋੜੇ ਨੂੰ ਕਿੰਨੇ ਪਿਆਰ ਦੇ ਨਾਲ ਗੁਰੂ ਸਾਹਿਬ ਜੀ ਸੇਵਾ ਕਰਦੇ ਪਏ ਆ ਕਿ ਇਹ ਸੰਗਤ ਦਾ ਜੋੜਾ ਆ, ਗੁਰੂ ਪਾਤਸ਼ਾਹ ਦਾ ਜੋੜਾ ਆ। ਤੇ ਜੇ ਆਪਣਾ ਗੁਰੂ ਚਰਨ ਧੂੜ ਦੇ ਵਿੱਚ ਇੰਨੇ ਪਿਆਰ ਦੇ ਨਾਲ ਬੈਠਾ ਆ, ਜਿਹੜਾ ਖੁਦ ਨਿਰੰਕਾਰ ਆ, ਤੇ ਉਹਨੇ ਵੀ ਉਹ ਬੈਠਾ ਆ, ਪ੍ਰੈਕਟੀਕਲ ਆ ਸਾਰਾ। ਤੇ ਗੁਰੂ ਸਾਹਿਬ ਜੀ ਦਾ ਜਦੋਂ ਆਪਾਂ ਸੁਣਦੇ ਆ ਤੇ ਆਪਾਂ ਨੂੰ ਵੀ ਬੜੇ ਪਿਆਰ ਦੇ ਨਾਲ ਸੰਗਤ ਦੀ ਚਰਨ ਧੂੜ ਦੇ ਵਿੱਚ ਬੈਠਣਾ ਚਾਹੀਦਾ ਆ, ਕਿਉਂਕਿ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਜਦੋਂ ਬਖਸ਼ਿਸ਼ ਹੁੰਦੀ ਨਾ, ਹਰ ਇੱਕ ਬਖਸ਼ਿਸ਼ ਦੇ ਵਿੱਚ ਰਸ ਆ ਗੁਰੂ ਸਾਹਿਬ ਜੀ ਦੀ ਚਰਨ ਧੂੜ ਦੇ ਵਿੱਚ ਰਸ ਆ। ਬੰਦਾ ਜੋੜੇ ਮਸਤਕ ਨੂੰ ਲਾ ਲੈਂਦਾ, ਛੱਡਦਾ ਹੀ ਨਹੀਂ ਆ, ਜੇ ਸੀਨੇ ਨੂੰ ਲਾਉਂਦਾ ਛੱਡਦਾ ਹੀ ਨਹੀਂ ਆ, ਰਸ ਪਾ ਦਿੰਦੇ ਨਾ ਗੁਰੂ ਸਾਹਿਬ ਜੀ। ਤੇ ਜੇ ਸੇਵਾ ਦੇਖਿਆ ਜਾਵੇ ਗੁਰੂ ਸਾਹਿਬ ਜੀ ਦੀਆਂ ਸਾਰੀ ਹੀ ਬਖਸ਼ਿਸ਼ ਹੀ ਬਖਸ਼ਿਸ਼ ਆ, ਰਸ ਹੀ ਰਸ ਪਾਇਆ ਗੁਰੂ ਪਾਤਸ਼ਾਹ ਨੇ। ਚਰਨ ਧੂੜ ਦੇ ਵਿੱਚ ਜਿਹੜੇ ਮਨ ਨਹੀਂ ਟਿਕਦੇ, ਤੇ ਉਹ ਗੁਰੂ ਪਾਤਸ਼ਾਹ ਦੀ ਜਦੋਂ ਚਰਨ ਧੂੜ ਦੇ ਵਿੱਚ ਪ੍ਰਾਣੀ ਆਉਂਦਾ ਆ, ਬੈਠਦਾ ਆ, ਜਿਹੜਾ ਅੰਮ੍ਰਿਤ ਛਕਣ ਨੂੰ ਤਿਆਰ ਨਹੀਂ ਹੁੰਦਾ, ਗੁਰੂ ਸਾਹਿਬ ਜੀ ਦੀ ਚਰਨ ਧੂੜ, ਸੰਗਤ ਦੀ ਚਰਨ ਧੂੜ, ਜਪੀਆਂ ਹੋਈਆਂ ਰੂਹਾਂ ਦਾ ਨਾਮ ਉਹਨਾਂ ਦੀ ਜਦੋਂ ਮਸਤਕ ਤੇ ਲੱਗਦਾ ਆ ਨਾ ਜੋੜਾ, ਤੇ ਬੰਦੇ ਦਾ ਸਾਰਾ ਮਾਹੌਲ ਹੀ ਅੰਦਰਲਾ ਚੇਂਜ ਹੋ ਜਾਂਦਾ ਆ। ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਅੰਮ੍ਰਿਤ ਨਹੀਂ ਛਕਣਾ, ਜਿਹੜਾ ਕਹਿੰਦਾ ਮੈਂ ਸੰਗਤ 'ਚ ਨਹੀਂ ਜਾਣਾ, ਇੱਕ ਦਿਨ ਆਉਣ ਦੇ ਨਾਲ ਹੀ ਬੰਦੇ ਦਾ ਸਾਰਾ ਅੰਦਰੋਂ ਗੁਰੂ ਸਾਹਿਬ ਜੀ ਬਦਲ ਕੇ ਰੱਖ ਦਿੰਦੇ ਆ, ਸੰਗਤ ਦੀ ਚਰਨ ਧੂੜ ਦੀ ਤਾਕਤ। ਤੇ ਗੁਰੂ ਪਾਤਸ਼ਾਹ ਕਹਿੰਦੇ ਆ ਕਿ ਨਾਨਕ ਵੀ ਨਾ ਗੁਰੂ ਦੇ ਚਰਨਾਂ ਦੀ ਧੂੜ ਮੰਗਦਾ ਆ, ਕਿ ਇਹਦੀ ਬਰਕਤ ਦੇ ਨਾਲ ਜਿਹੜਾ ਹਰ ਨਾਮ ਪ੍ਰਾਪਤ ਹੈ ਨਾ ਉਹ ਹੋ ਜਾਂਦਾ ਆ, ਜਿਹੜਾ waheguru ਪਰਮਾਤਮਾ ਦਾ ਨਾਮ ਹੈ ਨਾ ਉਹ ਪ੍ਰਾਪਤ ਹੋ ਜਾਂਦਾ ਆ। ਤੇ ਰਹਾਉ ਦੀ ਪੰਕਤੀ ਆਪਾਂ ਨੂੰ ਗੁਰੂ ਸਾਹਿਬ ਜੀ ਨੇ waheguru ਇਹ ਸਮਝਾਇਆ ਕਿ ਜਿਹੜੇ waheguru ਪਰਮਾਤਮਾ ਕਿ ਆਪਾਂ ਨੂੰ ਇੱਕ ਲੈਸਨ ਹੀ ਦਿੰਦੇ ਆ। ਗੁਰੂ ਸਾਹਿਬ ਜੀ ਜਦੋਂ ਦੋ ਟਾਈਮ ਵਿਚਾਰ ਕਰਾਉਂਦੇ ਆ, ਸਵੇਰ ਦੀ ਸ਼ਾਮ ਦੀ, ਉਹਦੇ ਵਿੱਚ ਜਿੰਨੇ ਟਾਈਮ ਵੀ ਗੁਰੂ ਸਾਹਿਬ ਜੀ ਕਥਾ ਕਰਾਉਂਦੇ ਆ ਨਾ, ਜਿੰਨੇ ਵੀ ਪ੍ਰਾਣੀ ਸੁਣਦੇ ਆ, ਤੇ ਗੁਰੂ ਸਾਹਿਬ ਜੀ ਸਾਰਿਆਂ ਨੂੰ ਸੁਨੇਹਾ ਹੀ ਦਿੰਦੇ ਆ ਤੇ ਗੱਲ ਅੰਦਰ ਭੇਜ ਦਿੰਦੇ ਆ। ਬਸ ਉਸ ਗੱਲ ਵੱਲ ਅਸੀਂ ਧਿਆਨ ਦੇਣਾ ਹੁੰਦਾ ਹੈ ਕਿ ਗੁਰੂ ਸਾਹਿਬ ਜੀ ਨਾ ਹਰ ਇੱਕ ਚੀਜ਼ ਆਪਣੇ ਅੰਦਰ ਭੇਜ ਦਿੰਦੇ ਆ, ਆਪਾਂ ਨੂੰ ਪਤਾ ਨਹੀਂ ਕਿਸੇ ਵੇਲੇ ਲੱਗਦਾ। ਤੇ ਜਦੋਂ ਬੰਦਾ ਅਵੇਅਰ ਹੁੰਦਾ ਆ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਤੇ ਉਹ ਫਿਰ ਬੰਦਾ ਜਦੋਂ ਧਿਆਨ ਦਿੰਦਾ ਆ ਨਾ, ਤੇ ਉਹ ਚੀਜ਼ ਕਰਨੀ ਸ਼ੁਰੂ ਕਰ ਦਿੰਦਾ, ਬਖਸ਼ਿਸ਼ ਵੀ ਨਾਲ ਹੀ ਹੋ ਜਾਂਦੀ ਆ, ਨਾਲ ਹੀ ਅਗਲੀ ਅਵਸਥਾ ਦੇ ਦਿੰਦੇ ਗੁਰੂ ਪਾਤਸ਼ਾਹ। ਤੇ ਗੁਰੂ ਸਾਹਿਬ ਜੀ ਇਹੀ ਬੇਨਤੀ ਕਹਿੰਦੇ ਪਏ ਆ ਕਿ waheguru ਪਰਮਾਤਮਾ ਮੈਨੂੰ ਨਾ ਆਪਣੀ ਬਖਸ਼ਿਸ਼ ਕਰ, ਮੈਂ ਤੇਰੇ ਨਾਲ ਹਮੇਸ਼ਾ ਸਦਾ ਗੁਣ ਹੀ ਗਾਉਂਦਾ ਰਵਾਂ, ਤੇਰਾ ਨਾਮ ਹੀ ਜਪਦਾ ਰਵਾਂ।
ਤੇਰੇ ਨਾਮ ਦਾ ਰਸ ਲੈਂਦਾ ਰਵਾਂ, ਕਿ ਮੈਨੂੰ ਹੁਣ ਨਾ ਤੇਰੇ ਦਰਸ਼ਨਾਂ ਦੀ, ਦਰਸ਼ਨ ਦੇਹੁ ਪੂਰਨ ਕਿਰਪਾਲਾ ਰਹਾਉ, ਕਿ ਹੇ ਪੂਰਨ ਕਿਰਪਾਲ ਮੈਨੂੰ ਆਪਣਾ ਦਰਸ਼ਨ ਦੇ। ਕਿਉਂਕਿ ਜਿਹੜੀ ਸੰਪੂਰਨਤਾ ਆ ਨਾ ਬੰਦੇ ਦੇ ਜਨਮ ਦੀ, ਆਪਾਂ ਜਨਮਾਂ ਜਨਮਾਂ ਤੋਂ ਭਟਕਦੇ ਆਉਂਦੇ ਪਏ ਹਾਂ, ਕਈ ਜਨਮ ਆਪਾਂ ਭਟਕਦੇ ਆਉਂਦੇ ਪਏ ਹਾਂ, ਤੇ waheguru ਦੇ ਮਿਲਾਪ ਦੇ ਨਾਲ ਹੀ ਅਸੀਂ ਦੁਬਾਰਾ ਨਹੀਂ ਆ ਸਕਦੇ। ਆਖਰ ਐਂਡ ਦੇਖਿਆ ਜਾਵੇ ਕਿ ਹੁਣ ਆਪਣਾ ਇਹੀ ਆ ਸਰੀਰ ਮਿਲਿਆ ਆ, ਸੋਝੀ ਵੀ ਦੇ ਦਿੱਤੀ ਗੁਰੂ ਸਾਹਿਬ ਜੀ ਨੇ, ਸੰਗਤ ਵੀ ਦੇ ਦਿੱਤੀ ਆ, ਸਾਰਾ ਕੁਝ ਆਪਾਂ ਨੂੰ ਦੇ ਦਿੱਤਾ, ਚਾਰ ਬਾਣੀ ਦੀ ਵਿਚਾਰ ਦਿੱਤੀ ਆ, ਚਰਨ ਧੂੜ ਦਿੱਤੀ ਆ, ਸਿਮਰਨ ਦਿੱਤਾ ਆ, ਸੰਗਤ ਦਿੱਤੀ ਆ, ਸਾਰਾ ਕੁਝ ਦਿੱਤਾ ਆ। ਤੇ ਗੁਰੂ ਸਾਹਿਬ ਜੀ ਹੁਣ ਆਪਾਂ ਨੂੰ ਕੀ ਕੀ ਕਹਿ ਸਕਦੇ ਆ, ਜਦੋਂ ਕਹਿੰਦੇ ਆ ਨਾ ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ, ਕਿ ਹੁਣ ਸੱਚਾ ਗੁਰੂ ਵੀ ਆਪਾਂ ਨੂੰ ਮਿਲਿਆ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਸਾਹਿਬ ਜੀ ਤਾਂ ਬਾਣੀ ਦੇ ਰਾਹੀਂ ਬੋਲਦੇ ਪਏ ਆ ਗੁਰਸਿੱਖਾਂ ਦੇ ਰਾਹੀਂ, ਤੇ ਗੁਰੂ ਸਾਹਿਬ ਜੀ ਨਾਮ ਜਪਣ ਦਾ ਕਹਿੰਦੇ ਆ, ਆਪਾਂ ਨਾਮ ਜੇ ਨਹੀਂ ਜਪਦੇ ਤੇ ਫਿਰ ਉਹ ਕਮੀ ਤਾਂ ਆਪਣੇ ਵਿੱਚ ਹੀ ਆ। ਗੁਰੂ ਸਾਹਿਬ ਜੀ ਤਾਂ ਬੋਲਦੇ ਪਏ ਆ, ਜੇ ਆਪਾਂ ਚਰਨ ਧੂੜ ਨਹੀਂ ਲੈਣੇ, ਕਮੀਆਂ ਤਾਂ ਆਪਣੇ ਵਿੱਚ ਹੀ ਆ ਨਾ, ਸੱਚਾ ਗੁਰੂ ਤਾਂ ਬੋਲਦਾ ਪਿਆ ਆ। ਤੇ waheguru ਆਪਾਂ ਨੂੰ ਆਪਣੇ ਵੱਲ ਧਿਆਨ ਦੇਣਾ ਪੈਣਾ ਆ ਕਿ ਗੁਰੂ ਸਾਹਿਬ ਜੀ ਦੀ ਜੇ ਖੁਸ਼ੀ ਲੈਣੀ ਆ, ਗੁਰੂ ਸਾਹਿਬ ਜੀ ਦਾ ਪਿਆਰ ਲੈਣਾ ਹੈ, ਗੁਰੂ ਸਾਹਿਬ ਜੀ ਨਾਲ ਜੁੜਨਾ ਆ ਨਾ, ਤੇ ਗੁਰੂ ਸਾਹਿਬ ਜੀ ਦਾ ਸਭ ਤੋਂ ਪਹਿਲਾਂ ਇਹੀ ਆ ਕਿ waheguru ਜੋ ਬੋਲਦਾ ਆ ਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਸ ਦੀ ਗੱਲ ਨੂੰ ਆਪਾਂ ਕਮਾਉਣਾ ਆ, ਉਸ ਦੀ ਗੱਲ ਨੂੰ ਆਪਾਂ ਚੱਲਣਾ ਆ ਲੈ ਕੇ। ਜੇ ਗੁਰੂ ਸਾਹਿਬ ਜੀ ਨੇ ਕਿਹਾ ਨਾ ਕਿ ਨਾਮ ਜਪਣਾ ਆ ਤੇ ਜਪਣਾ ਆ, ਗੱਲ ਖਤਮ ਆ। ਇਹ ਨਹੀਂ ਸੋਚਣਾ ਮੇਰਾ ਮਨ ਨਹੀਂ ਟਿਕਦਾ, ਮੇਰਾ ਤਨ ਨਹੀਂ ਟਿਕਦਾ। ਹਸਤੀ ਸਿਰ ਜੋ ਅੰਕਸ ਹੈ ਅਹਿਰਨ ਸੋ ਸਿਰ ਦੇ, ਮਨ ਤਨ ਆਗਿਆ ਰੱਖੈ ਉਹ ਵੀ ਸੇਵ ਕਰੇ। ਮਨ ਨੂੰ ਵੀ ਤੇ ਤਨ ਨੂੰ ਵੀ ਗੁਰੂ ਸਾਹਿਬ ਜੀ ਕਹਿੰਦੇ ਅੱਗੇ ਰੱਖ ਕੇ waheguru ਪਰਮਾਤਮਾ ਦਾ ਨਾਮ ਜਪ, ਉਹਦੀ ਸੇਵਾ ਕਰ। ਜਦੋਂ ਬੰਦਾ ਇਹ ਚੀਜ਼ਾਂ ਤੋਂ ਅੱਗੇ ਲੰਘ ਜਾਂਦਾ ਹੈ ਨਾ, ਤਨ ਨੂੰ ਵੀ ਨਹੀਂ ਵੇਖਦਾ, ਮਨ ਨੂੰ ਵੀ ਨਹੀਂ ਦੇਖਦਾ, ਇੱਕ ਚੀਜ਼ ਦੇਖਦਾ ਕਿ ਮੇਰੇ ਗੁਰੂ ਨੇ ਕਿਹਾ ਆ, ਮਨ ਤਨ ਅੱਗੇ ਰੱਖ ਕੇ ਉਹ ਵੀ ਸੇਵ ਕਰੇ। ਔਖਾ ਤੇ ਹੁੰਦਾ ਆ ਬੰਦਾ, ਪਰ waheguru ਅਗਲੀ ਅਵਸਥਾ ਦੇ ਦਿੰਦੇ ਗੁਰੂ ਸਾਹਿਬ ਜੀ। ਗੁਰੂ ਸਾਹਿਬ ਜੀ ਵੀ ਦੇਖਦੇ ਆ ਕਿ ਹਾਂ ਬੈਠਾ ਆ। ਆਪਾਂ ਬਾਣੀ ਆ ਨਾ, ਬਾਣੀ 'ਚ ਜੋ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਆ ਨਾ, ਕੱਲਾ ਕਿਹਾ ਨਹੀਂ, ਪ੍ਰੈਕਟੀਕਲ ਤਾਂ ਹੈਗਾ ਆ। ਪ੍ਰੈਕਟੀਕਲ ਤੋਂ ਅੱਗੇ ਗੁਰੂ ਸਾਹਿਬ ਜੀ ਅਵਸਥਾ ਵੀ ਦੇ ਦਿੰਦੇ ਆਪਾਂ ਨੂੰ, ਨਾਲ ਹੀ ਦੇ ਦਿੰਦੇ ਆ। ਜੇ ਆਪਾਂ ਗੁਰੂ ਸਾਹਿਬ ਜੀ ਦੀ ਗੱਲ ਨੂੰ ਕਮਾਉਣਾ ਆ ਤੇ ਗੁਰੂ ਸਾਹਿਬ ਜੀ ਦੇ ਉਪਦੇਸ਼ ਨੂੰ ਆਪਾਂ ਇਸ ਕਰਕੇ ਹੀ ਕਮਾ ਸਕਦੇ ਜੇ ਆਪਾਂ ਗੁਰੂ ਸਾਹਿਬ ਜੀ ਨੂੰ ਪਿਆਰ ਕਰਦੇ ਹਾਂ ਨਾ। ਆਪਾਂ ਕਹਿੰਦੇ ਹਾਂ ਕਿ ਅਸੀਂ ਗੁਰੂ ਸਾਹਿਬ ਜੀ ਨੂੰ ਪਿਆਰ ਕਰਦੇ ਹਾਂ, ਪਿਆਰ ਹੀ ਗੁਰੂ ਸਾਹਿਬ ਜੀ ਦਾ ਉਪਦੇਸ਼ ਆ। ਜੇ ਆਪਾਂ ਉਪਦੇਸ਼ ਨੂੰ ਕਮਾ ਲਿਆ ਨਾ, ਫੇਰ ਹੀ ਗੁਰੂ ਸਾਹਿਬ ਜੀ ਦਾ ਪਿਆਰ ਆ। ਜੇ ਆਪਾਂ ਉਪਦੇਸ਼ ਨਹੀਂ ਕਮਾਉਂਦੇ, ਇਹ ਨਾਮ ਵੀ ਜਪੀ ਜਾਂਦੇ ਹਾਂ, ਨਿੰਦਿਆ ਚੁਗਲੀ ਵੀ ਕਰੀ ਜਾਂਦੇ ਹਾਂ, ਬੈਲੈਂਸ ਨਹੀਂ ਬਣਦਾ ਪਿਆ, ਸਾਨੂੰ ਰਸ ਨਹੀਂ ਆਉਣ ਡਿਆ, ਸੁਰਤੀ ਨਹੀਂ ਲੱਗਦੀ ਪਈ, ਅੰਮ੍ਰਿਤ ਰਸ ਨਹੀਂ ਆਉਣ ਡਿਆ। ਕਿਉਂ ਨਹੀਂ ਆਉਣ ਡਿਆ? ਕਿਉਂਕਿ ਬੈਲੈਂਸ ਨਹੀਂ ਨਾ ਬਣਦਾ। ਜਿੰਨਾ ਕੁ ਆਪਾਂ ਨਾਮ ਜਪਦੇ ਹਾਂ, ਉਹ ਗੱਲਾਂ ਬਾਤਾਂ ਫਾਲਤੂ ਗੱਲਾਂ ਕਰਕੇ, ਦੁਨਿਆਵੀ ਜ਼ਿਆਦੀਆਂ ਗੱਲਾਂ ਕਰਕੇ, ਗਲਤ ਚੀਜ਼ਾਂ ਦੇਖ ਕੇ, ਰੀਲਾਂ ਦੇਖ ਕੇ, ਤੁਹਾਡੀ ਅਵਸਥਾ ਕਿੱਥੋਂ ਬਣਨੀ? ਅਗਲੀ ਅਵਸਥਾ ਤੱਕ ਆਪਾਂ ਪਹੁੰਚਾਂਗੇ ਕਿੱਦਾਂ? ਗੁਰੂ ਸਾਹਿਬ ਜੀ ਤੇ ਵਾਹਿਗੁਰੂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਕੈਂਪ 'ਚ ਵਾਹਿਗੁਰੂ ਨੇ ਇੱਦਾਂ ਫੀਲ ਕਰਾਇਆ ਕਿ ਜਿੱਦਾਂ ਨਾ ਮਾਂ ਹੁੰਦੀ ਨਾ, ਮਾਂ ਬੜਾ ਪਿਆਰ ਕਰਦੀ ਆ, ਤੇ ਜਦੋਂ ਬੱਚਾ ਦੀ ਗੱਲ ਨੂੰ ਮੰਨ ਲੈਣਾ, ਗੁਰੂ ਸਾਹਿਬ ਜੀ ਕਹਿੰਦੇ ਆ ਤੂੰ ਕਿਹੜੀ ਚੀਜ਼ ਚਾਹੀਦੀ, ਅਗਲੀ ਅਵਸਥਾ ਲੈ ਕੇ ਖਲੋਤੇ ਆ ਗੁਰੂ ਸਾਹਿਬ ਜੀ। ਆ ਬਸ ਆਪਾਂ ਗੁਰੂ ਸਾਹਿਬ ਜੀ ਦੀ ਗੱਲ ਮੰਨਦੇ ਨਹੀਂ ਪਏ। ਜਦੋਂ ਆਪਾਂ ਮੰਨਦੇ ਆ ਨਾ, ਧਿਆਨ ਦਿੰਦੇ ਆ ਪੂਰਾ ਕਿ ਨਹੀਂ ਮੇਰੇ ਗੁਰੂ ਸਾਹਿਬ ਜੀ ਨੇ ਕਿਹਾ ਵਾ, ਮੈਂ ਕਰਨਾ ਆ ਤੇ ਕਰਨਾ ਆ। ਆਨੰਦ ਤਾਂ ਦਿੰਦੇ ਪਰ ਅਵਸਥਾ ਵੀ ਅਗਲੀ ਦੇ ਦਿੰਦੇ। ਅਸੀਂ ਕਹਿੰਦੇ ਆ ਨਾ ਸਾਡੀ ਨਾਮ ਜਪ ਕੇ ਸੁਰਤ ਹੀ ਨਹੀਂ ਲੱਗਦੀ ਪਈ, ਸਾਨੂੰ ਆਨੰਦ ਨਹੀਂ ਆਉਣ ਡਿਆ। ਕਮੀ ਤਾਂ ਆਪਣੇ ਵਿੱਚ ਹੀ ਆ ਵਾਹਿਗੁਰੂ, ਕਿਉਂਕਿ ਗੁਰੂ ਸਾਹਿਬ ਜੀ ਆਪਣੇ ਆਪ ਹੀ ਸੁਰਤੀ ਲਵਾਉਂਦੇ ਆ। ਜਦੋਂ ਨਾਮ ਜਪਾਂਗੇ, ਨਾਮ ਜਪਣ ਦੇ ਨਾਲ ਸਾਨੂੰ ਪਰਹੇਜ਼ ਵੀ ਤਾਂ ਕਰਨੇ ਪੈਣੇ ਹੀ ਆ ਨਾ। ਫਾਲਤੂ ਗੱਲਾਂ, ਚੁਗਲੀ ਨਿੰਦਿਆ, ਕਿਸੇ ਕਿਸੇ ਦੇ ਔਗਣ ਦੇਖੀ ਜਾਣੇ ਬਿਨਾਂ ਗੱਲ ਤੋਂ ਹੀ, ਕਿਸੇ ਦੇ ਨਾਲ ਈਰਖਾ ਵੈਰ ਵਿਰੋਧ ਕਰੀ ਜਾਣਾ, ਤੇ ਇਹ ਜਿਹੜੀਆਂ ਕਮੀਆਂ ਵਾ ਫਿਰ ਇਹਨਾਂ ਨੇ ਥੋੜ੍ਹੀ ਸਾਨੂੰ ਅੱਗੇ ਵਧਣ ਦੇਣਾ ਵਾਹਿਗੁਰੂ। ਗੁਰੂ ਪਾਤਸ਼ਾਹ ਦਾ ਜਿਹੜਾ ਉਪਦੇਸ਼ ਆ ਆਪਾਂ ਕਮਾਉਣਾ ਆ, ਫੇਰ ਹੀ ਆਪਾਂ ਗੁਰੂ ਸਾਹਿਬ ਜੀ ਦੇ ਨਾਲ ਪਿਆਰ ਕਰ ਸਕਦੇ ਹਾਂ। ਜਦੋਂ ਗੁਰੂ ਸਾਹਿਬ ਜੀ ਫਿਰ ਪਿਆਰ ਕਰਦੇ ਆ ਤੇ ਫਿਰ ਅੱਗੇ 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 ਦੀ ਅੱਗੇ ਗੁਰੂ ਪਾਤਸ਼ਾਹ ਆਪਾਂ ਨੂੰ ਲਈ ਜਾਂਦੇ ਆ। ਨਾਮ ਵੀ ਫਿਰ ਗੁਰੂ ਪਾਤਸ਼ਾਹ ਜਪਾਉਂਦੇ, ਨਾਮ ਮਿੱਠਾ ਵੀ ਲੱਗਦਾ ਉਹਦਾ। ਗੁਰੂ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਕਿ ਆਪਾਂ ਸਾਰੀ ਸੰਗਤ ਨੂੰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਸੰਗਤ ਆ, ਕਿ ਆਪਾਂ ਨੂੰ ਗੁਰੂ ਸਾਹਿਬ ਜੀ ਦੇ ਨਾਲ ਪਿਆਰ ਵੀ ਹੋਵੇ, ਗੁਰੂ ਸਾਹਿਬ ਜੀ ਦਾ ਉਪਦੇਸ਼ ਕਮਾਇਆ ਜਾਵੇ, ਗੁਰੂ ਸਾਹਿਬ ਜੀ ਦੀਆਂ ਜਿਹੜੀਆਂ ਗੱਲਾਂ ਸਾਡੇ ਹਿਰਦੇ ਤੱਕ ਜਾਣ, ਅੰਦਰ ਤੱਕ ਜਾਣ, ਕਿ ਜੋ ਵੀ ਗੁਰੂ ਸਾਹਿਬ ਜੀ ਉਪਦੇਸ਼ ਦਿੰਦੇ ਆ ਸਾਡੇ ਲਈ ਉਹ ਇੱਕ ਚਾਅ ਚੜ੍ਹਿਆ ਰਹੇ ਕਿ ਗੁਰੂ ਪਾਤਸ਼ਾਹ ਨੇ ਸਵੇਰ ਦਾ ਉਪਦੇਸ਼ ਕੀ ਦਿੱਤਾ ਆ, ਸ਼ਾਮ ਦਾ ਉਪਦੇਸ਼ ਕੀ ਦਿੱਤਾ ਆ, ਤੇ ਅਸੀਂ ਉਹ ਚੀਜ਼ ਨੂੰ ਕਰਨਾ ਆ। ਜਦੋਂ ਆਪਾਂ ਕਰਾਂਗੇ ਨਾ ਫਿਰ ਹੀ ਗੱਲ ਬਣਨੀ ਆ। ਤੇ ਜਦੋਂ ਆਪਾਂ ਨਹੀਂ ਕਰਦੇ, ਸੁਣ ਲਿਆ ਆ, ਦੂਜੇ ਕੰਨ ਵਿੱਚੋਂ ਕੱਢ ਦਿੱਤਾ ਆ, ਫਿਰ ਗੱਲ ਨਹੀਂ ਬਣਨੀ। ਫਿਰ ਭਾਵੇਂ ਮਹੀਨਾ 2 ਮਹੀਨੇ ਸਾਲ ਲਾ ਲਓ, ਕਈ ਸਾਲ ਲੰਘ ਜਾਣੇ ਆ, ਜਨਮ ਵੀ ਲੰਘ ਜਾਣੇ ਆ, ਕਿਉਂਕਿ ਗੁਰੂ ਸਾਹਿਬ ਜੀ ਦੀ ਗੱਲ ਮੰਨਣੀ ਪੈਣੀ ਆ। ਜਿੰਨੇ ਗੁਰੂ ਪਾਤਸ਼ਾਹ ਗੁਰਸਿੱਖ ਹੋਏ ਆ ਚੜ੍ਹਦੀ ਕਲਾ ਵਾਲੇ, ਗੁਰੂ ਸਾਹਿਬ ਜੀ ਦੀ ਮੰਨੀ ਆ ਉਹਨਾਂ ਨੇ। ਗੱਲ ਤਾਂ ਮੰਨਣ ਤੇ ਆਉਂਦੀ ਆ ਕਿ ਉਹਦਾ ਉਪਦੇਸ਼ ਕਮਾਉਣਾ ਆ ਜੋ ਗੁਰੂ ਬੋਲਦਾ ਪਿਆ ਆ। ਤੇ ਫਿਰ ਗੁਰੂ ਪਾਤਸ਼ਾਹ ਜਦੋਂ ਅੰਦਰੋਂ ਕਮਾਵਾਂਗੇ, ਅੰਦਰ ਵਾਲਾ ਸਿਸਟਮ ਜਿਹੜਾ ਆਪਣਾ ਮੰਨਦਾ ਆ ਨਾ, ਗੱਲ ਤਾਂ ਸਾਰੀ ਮਨ ਦੀ ਆ। ਆਤਮਾ ਤੇ ਪੁਕਾਰ ਕਰਦੀ ਪਈ ਆ, ਮਨ ਹੀ ਆ ਜਿਹੜਾ ਉਹ ਜਿਹੜਾ ਭੱਜਿਆ ਫਿਰਦਾ ਆ। ਆਤਮਾ ਤੇ ਗੁਰੂ ਸਾਹਿਬ ਜੀ ਨੂੰ ਆਪੇ ਹੀ ਬੇਨਤੀਆਂ ਕਰੀ ਜਾਂਦੀ ਆ, ਗੱਲ ਤਾਂ ਸਾਰੀ ਮਨ ਦੀ ਆ।
ਕਿ ਮਨ ਹੀ ਸਾਡਾ ਜਿਹੜਾ ਆ ਨਾ ਸਾਨੂੰ ਟਿਕਣ ਨਹੀਂ ਦਿੰਦਾ, ਮਨ ਹੀ ਸਾਨੂੰ ਕਦੇ ਨਾ ਕਦੇ ਲੈ ਜਾਂਦਾ ਆ, ਸਾਨੂੰ ਗੁਰੂ ਸਾਹਿਬ ਜੀ ਦੇ ਨਾਮ ਤੋਂ ਦੂਰ ਕਰ ਦਿੰਦਾ ਆ, ਸੰਗਤ ਤੋਂ ਦੂਰ ਕਰ ਦਿੰਦਾ ਆ। ਗੱਲ ਤਾਂ ਸਾਰੀ ਮਨ ਦੀ ਆ। ਤਾਂ ਆਪਾਂ ਆਪਣੇ ਮਨ ਨੂੰ ਛੱਡ ਕੇ ਨਾ ਆਪਾਂ ਆਪਣੇ ਗੁਰੂ ਦੀ ਮੰਨੀਏ waheguru। ਮਨ ਤਨ ਆਗੈ ਰੱਖ ਕੇ ਊਬੀ ਸੇਵ ਕਰੇ। ਬਸ ਇਹ ਗੁਰੂ ਸਾਹਿਬ ਜੀ ਦੇ ਉਪਦੇਸ਼ ਨੂੰ ਕਮਾ ਲਈਏ ਕਿ ਆਪਾਂ ਆਪਣੇ ਗੁਰੂ ਸਾਹਿਬ ਜੀ ਦਾ ਉਪਦੇਸ਼ ਕਮਾਉਣਾ ਹੈ, ਚੱਲਣਾ ਆ, ਚੱਲਣਾ ਹੀ ਚੱਲਣਾ ਆ। ਤਾਂ ਆਪਾਂ ਕਰਨਾ ਆ, ਕਰਕੇ ਦੇਖ ਲਈਏ, ਨਾਲ ਹੀ ਰਿਜ਼ਲਟ ਦੇ ਦੇਣਗੇ ਗੁਰੂ ਸਾਹਿਬ ਜੀ, ਨਾਲ ਹੀ ਪਿਆਰ ਦੇ ਦੇਣਗੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਪਾਤਸ਼ਾਹ waheguru ਕਿਰਪਾ ਕਰਨ, ਸਾਰੀ ਸੰਗਤ ਅਸੀਸ ਬਖਸ਼ਿਸ਼ ਕਰਿਓ waheguru. ਗੁਰੂ ਪਾਤਸ਼ਾਹ ਨੇ ਆਪ ਹੀ ਬਾਣੀ ਦੀ ਵਿਚਾਰ ਕਰੀ ਪਹਿਲੀ ਵਾਰੀ ਆ, ਤੇ ਗੁਰੂ ਸਾਹਿਬ ਆਪ ਹੀ waheguru ਸੇਵਾ ਲੈਣ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਹੈ, ਸ਼ੁਕਰਾਨਾ ਹੈ waheguru ਦਾ ਕਿ ਗੁਰੂ ਪਾਤਸ਼ਾਹ ਨੇ ਆਪ ਹੀ ਸਾਰੀ ਬਖਸ਼ਿਸ਼ ਕੀਤੀ ਆ। ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਿਸ਼ ਕਰਨੀ waheguru. waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।